Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦਰਗਾਹ ਬਾਬਾ ਸ਼ਾਹ ਫਾਜ਼ਲ ਜੀ ਪਿੰਡ ਭੰਗਲ ਕਲਾਂ ਵਿਖੇ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਸੇਵਾਦਾਰ ਬਲਵਿੰਦਰ ਭੰਗਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਕਲਾਕਾਰਾਂ ਨੇ ਆਪਣੀ ਆਵਾਜ਼ ਦਾ ਜਾਦੂ ਵਿਖਾਰਿਆ। ਇਸ ਮੌਕੇ ਵਿਸ਼ਾਲ ਭੰਡਾਰਾ ਅਤੁੱਟ ਵਰਤਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਿਰ ਝੁਕ ਗਏ ਭਲਾ ਭਲਾ ਦੀ ਗੱਲ ਸੁਣ ਲੈ, ਆਖਰ ਕਹਿਣੇ ਦਾ ਸਾਡਾ ਹੱਕ ਤੈਨੂੰ, ਬਿਨਾਂ ਆਪਣੇ ਜਾਇਆਂ ਦੀ ਗੱਲ ਸੁਣ ਲੈ। ਗੱਲ ਤੋਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਡਾਕਟਰ ਛਤਰਪਾਲ ਜੀ, ਉਹਨਾਂ ਦੇ ਨਾਲ ਪਹੁੰਚੇ ਹੋਏ ਪਤਵੰਤੇ ਸੱਜਣ, ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਦੇ ਹਾਂ। ਤੋ ਸਾਡੇ ਪਾਸ ਦਾ ਪਰਦੇਸੀ ਮੇਰੇ ਵੀਰ, ਸਾਡੇ ਵੱਡੇ ਵੀਰ ਦੇਸਰਾਜ ਬਾਲੀ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਕਿਹਾ ਕਹਿੰਦੇ ਆ ਰਹਿਣਾ ਐ ਦਾਦਾ, ਕਹਿੰਦੇ ਆ ਰਹਿਣਾ, ਖੈਰ ਤੇਥੋਂ ਲੈਣਾ। ਕਹਿੰਦੇ ਆ ਰਹਿਣਾ, ਖੈਰ ਤੇਥੋਂ ਲੈਣਾ, ਕਹਿੰਦੇ ਆ ਰਹਿਣਾ, ਖੈਰ ਤੇਥੋਂ ਲੈਣਾ, ਤੇਰੇ ਬਾਝੋਂ, ਤੇਰੇ ਬਾਝੋਂ ਦੱਸ ਹੋਰ ਕਿਹਨੂੰ ਕਹਿੰਦੇ ਆ ਰਹਿਣਾ, ਕਹਿੰਦੇ ਆ ਰਹਿਣਾ, ਕਹਿੰਦੇ ਲੈਣਾ, ਤੇਰੇ ਬਾਝੋਂ, ਤੇਰੇ ਬਾਝੋਂ ਦੱਸ ਹੋਰ ਕਿਹਨੂੰ।
ਕਿ ਜਿਹਦੇ ਕਾਂਠੇ ਵਿੱਚੋਂ ਸੁਰਾਂ ਦੀ ਬਰਸਾਤ ਵਹਿੰਦੀ ਏ। ਦੁਨੀਆ ਉਸ ਨੂੰ ਜਨਾਬ ਦਿਲਬਰਜੀਤ ਦਿਲਬਰ ਕਹਿੰਦੀ ਏ। ਸੋ ਕਲਾਕਾਰ ਸੰਗੀਤ ਸਭਾ ਦੇ ਜਨਰਲ ਸਕੱਤਰ ਜੀ ਨੇ ਦਿਲਬਰ ਜੀ ਦੇ, ਉਹਨਾਂ ਦੇ ਨਾਲ ਜੀਤੀ ਅਟਵਾਲ ਮੈਡਮ ਬਠਿੰਡੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦੇ ਨਾਲ ਹੀ ਮੈਡਮ ਸਰਬਜੀਤ ਮੱਟੂ ਰੋਪੜ ਤੋਂ। ਆਓ ਸੰਗੀਤ ਦੇ ਵਿਚਕਾਰ ਜਨਾਬ ਦਿਲਬਰ ਦੇ ਦਿਲਬਰ ਜੀਤੀ ਅਟਵਾਲ ਤੇ ਮੈਡਮ ਸਰਬਜੀਤ ਮੱਟੂ ਆਪ ਸਭ ਦੀ ਨਜ਼ਰ। ਸੋ ਪੱਤਰਕਾਰਾਂ ਦੀ ਦੁਨੀਆ ਚੋਂ ਵਿਲੱਖਣ ਨਾਂ ਵਾਸਦੇਵ ਪਰਦੇਸੀ ਨਵਾਂਸ਼ਹਿਰ ਸਰਗਰਮ- ਸਰਗਰਮੀਆਂ ਤੋਂ, ਤੇ ਉਹਨਾਂ ਦੇ ਨਾਲ ਗੀਤਕਾਰਾਂ ਦੀ ਦੁਨੀਆ 'ਚ ਇੱਕ ਵਿਲੱਖਣ ਨਾਂ ਆ ਦੇਸਰਾਜ ਬਾਲੀ ਜੀ, ਤੇ ਨਵਾਂਸ਼ਹਿਰ ਸਰਗਰਮੀਆਂ ਤੋਂ ਪੱਤਰਕਾਰ ਵਾਸਦੇਵ ਪਰਦੇਸੀ ਸਾਹਿਬ ਪਹੁੰਚੇ ਨੇ, ਨਿੱਘਾ ਸਵਾਗਤ ਹੈ, ਇਹਨਾਂ ਦੀ ਵੀ ਹਾਜ਼ਰੀ ਆ। ਸੋ ਸਾਰਿਆਂ ਨੇ ਕਲਾਕਾਰ ਸੰਗੀਤ ਸਭਾ ਦੇ ਸਰਪ੍ਰਸਤ ਵੀ ਨੇ ਵਾਸਦੇਵ ਪਰਦੇਸੀ ਜੀ।
ਸ਼ੁਕਰੀਆ, ਮਿਹਰਬਾਨੀ। ਪੜੀ ਨਿਮਾਜ਼ ਤੇ ਨਿਆਜ਼ ਨਾ ਸੁਖੀਆ, ਨਿਆਜ਼ ਨਾ ਸੁਖੀਆ, ਤੇਰੀਆਂ ਕਿਸ ਗਮ ਪੜੀਆਂ ਨਿਵਾਜ਼ਾਂ, ਨਾ ਘਰ ਡਿੱਠਾ ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਦਿੱਤੀ ਕਿਸਮਤ ਵਾਲਾ ਤੇਰੀ ਚੌਖਟ ਤੇ ਝੁਕਦਾ, ਕਿਸਮਤ ਵਾਲਾ ਤੇਰੀ ਚੌਖਟ ਤੇ ਝੁਕਦਾ, ਆਣ ਕੇ ਦੁਆਰੇ ਤੇਰੇ ਸੁੱਕਣਾ ਜੋ ਸੁੱਕਦਾ, ਆਣ ਕੇ ਦੁਆਰੇ ਤੇਰੇ ਸੁੱਕਣਾ ਜੋ ਸੁੱਕਦਾ, ਆਣ ਕੇ ਦੁਆਰੇ ਤੇਰੇ ਸੁੱਕਣਾ ਜੋ ਸੁੱਕਦਾ। ਅੱਖਾਂ ਦੀ ਕੋਈ ਨਾ, ਅੱਖਾਂ ਦੀ ਕੋਈ ਨਾ, ਕਰਾਰ ਤੋਂ ਜਾਵੇ ਪੀਰਾਂ ਵੇ ਤੇਰੇ ਰੋਜ਼ੇ ਦੇ ਵਿੱਚੋਂ।
ਹਾਂ, ਇੱਕ ਪੈਸੇ ਤੇ ਲਿਖਿਆ, ਮਾਵਾਂ ਆਪਣੀਆਂ ਬੱਚਿਆਂ ਨੂੰ ਸੱਤ ਸਮੁੰਦਰ ਭੇਜ ਦਿੰਦੀ ਹੈ ਇੱਕ ਪੈਸੇ ਦੀ ਖਾਤਰ। ਔਰ ਕੀ ਲਿਖਿਆ ਹੈ? ਪੈਸਾ ਪੈਸਾ ਗਾਉਂਦਾ ਸੱਜਣਾ ਪੈਸੇ ਦੇ ਨਾਲ ਹੱਸੇ, ਇਹ ਪੈਸਾ ਹੀ ਮਹਿਲੋਂ ਮਾਰੇ ਦਿੰਦਾ ਬਹੁਤ ਦਿਲਾਸੇ। ਪੈਸੇ ਨਾਲ ਹਵਾ 'ਚ ਉੱਡਦਾ ਕਰਦਾ ਲੋਕ ਤਮਾਸ਼ੇ, ਹੱਥੋਂ ਪੈਸਾ ਨਿਕਲ ਜਾਵੇ ਤਾਂ ਘਰ ਵਿੱਚ ਪੈਣ ਸਿਆਪੇ, ਘਰ ਵਿੱਚ ਪੈਣ ਸਿਆਪੇ, ਘਰ ਵਿੱਚ ਪੈਣ ਸਿਆਪੇ। ਹੱਥੋਂ ਪੈਸਾ ਨਿਕਲ ਜਾਵੇ ਤਾਂ ਘਰ ਵਿੱਚ ਪੈਣ ਸਿਆਪੇ। ਮੋਹ ਮਾਇਆ ਦਾ ਚੱਕਰ ਝੂਠਾ, ਝੂਠੇ ਸਭ ਦਿਲਾਸੇ।
ਤੇ ਦਾਤਾ ਸ਼ਰਨ ਚ ਆਇਆ ਦੀ ਗੱਲ ਸੁਣ ਲੈ, ਗੱਲ ਸੁਣ ਲੈ, ਤੇਰੇ ਚਰਨਾਂ 'ਚ ਸਿਰ ਝੁਕ ਗਏ ਭਲਾ ਭਲਾ ਦੀ ਗੱਲ ਸੁਣ ਲੈ। ਆਖਰ ਕਹਿਣੇ ਦਾ ਸਾਡਾ ਹੱਕ ਤੈਨੂੰ, ਬਿਨਾਂ ਆਪਣੇ ਜਾਇਆਂ ਦੀ ਗੱਲ ਸੁਣ ਲੈ। ਗੱਲ ਤੋਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਡਾਕਟਰ ਛੱਤਰਪਾਲ ਜੀ, ਉਹਨਾਂ ਦੇ ਨਾਲ ਪਹੁੰਚੇ ਹੋਏ ਪਤਵੰਤੇ ਸੱਜਣ, ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਦੇ ਹਾਂ। ਤੋ ਸਾਡੇ ਵਾਸਤੇ ਪਰਦੇਸੀ ਮੇਰੇ ਵੀਰ, ਸਾਡੇ ਵੱਡੇ ਵੀਰ ਦੇਸਰਾਜ ਵਾਲੀ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਕਿਹਾ ਕਹਿੰਦੇ ਆ ਰਹਿਣਾ ਐ ਦਾਦਾ, ਕਹਿੰਦੇ ਆ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦੇ ਆ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦੇ ਆ
जय सच्चिदानंद जी। श्री श्री एक हजार आठ श्री स्वामी अनंत प्रकाशानंद जी महाराज जी के परम शिष्य महात्मा विचार ब्रह्मानंद जी, संत अनमोल प्रेमानंद जी, संत योगानंद जी की मधुर याद के अंदर, जैसे आप सबको पता है कि हम हर वर्ष भंडारा करते हैं, तो इस वर्ष भी छः और सात जुलाई का भंडारा किया जा रहा है श्री अद्वैत स्वरूप आश्रम पंडोरा मल्ला में। तो सभी शहर निवासियों से सूचित है, हाथ जोड़ करके प्रार्थना है कि सभी शहर निवासी इस भंडारे के अंदर तन से, मन से, धन से सेवा करते हुए इस भंडारे की शोभा को बढ़ाएं और बाहर से आए हुए जो संत महापुरुष हैं उनका आशीर्वाद प्राप्त करें। छः जुलाई को सुबह नौ बजे रामायण का पाठ रखा जाएगा और सात जुलाई को सुबह साढ़े नौ बजे जो है रामायण के का भोग डाला जाएगा। उसके बाद सभी बाहर से आए हुए संत महापुरुषों के प्रवचन होंगे और उसके बाद श्री सतगुरुदेव जी का अटूट भंडारा होगा। सर्व संगत, सर्व शहर निवासी इस भंडारे के अंदर पहुंच करके महापुरुषों का आशीर्वाद प्राप्त करें। जय सच्चिदानंद।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।